ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਨਾ ਇਹ ਦੱਸੂੰਗੀ ਵੀ ਜਦੋਂ ਵੀ ਆਪਾਂ ਤੀਰਾ ਤਾਂ ਲੈ ਲੈਂਦੇ ਹਾਂ, ਤੀਰਾ ਮੋਢਾ ਲਾ ਲੈਂਦੇ ਹਾਂ ਨਾ ਛਾਤੀ ਦੇ ਹਿਸਾਬ ਨਾਲ, ਅਤੇ ਉਹ ਕਈਆਂ ਦੇ ਇੱਥੋਂ ਆਹ ਚੀਜ਼ ਦੀ ਖਿੱਚ ਪੈਣ ਲੱਗ ਜਾਂਦੀ ਆ ਇੱਥੋਂ, ਅਤੇ ਇਹ ਕਾਟ ਕਿੰਨੇ 'ਤੇ ਪਾਉਣੀ ਆ ਇਹ ਨਹੀਂ ਆਪਾਂ ਨੂੰ ਪਤਾ ਲੱਗਦਾ ਨਾ। ਜੇ ਤਾਂ ਆਪਾਂ ਮੀਜ਼ਰਮੈਂਟ ਬੋਡੀ ਮੀਜ਼ਰਮੈਂਟ ਲੈਂਦੇ ਹਾਂ, ਫਿਰ ਵੀ ਆਪਾਂ ਨੇ ਆਹ ਚੀਜ਼ ਦਾ ਨਾਪ ਆਪਾਂ ਨੇ ਜ਼ਰੂਰ ਲੈਣਾ, ਠੀਕ ਆ। ਤੀਰਾ ਜਿੰਨਾ ਲਿਆ ਗਿਆ ਤੀਰੇ ਦਾ ਉਹ ਠੀਕ ਰਹੂਗਾ, ਤੀਰਾ ਲਿਆ ਗਿਆ ਅਤੇ ਆਹ ਚੀਜ਼ ਆਪਣੀ ਪੂਰੀ ਸੈੱਟ ਹੋਣੀ ਚਾਹੀਦੀ ਆ। ਅਤੇ ਇਹਦਾ ਜਿੱਥੇ ਆਹ ਪਲੇਟਾਂ ਪਈਆਂ ਹੁੰਦੀਆਂ ਨੇ ਆਹ ਵਾਲੀਆਂ, ਜਦੋਂ ਤੁਸੀਂ ਕਮੀਜ਼ ਤੋਂ ਨਾਪ ਲੈ ਰਹੇ ਹੋ ਨਾ, ਦੇਖੋ ਪਹਿਲਾਂ ਲੰਬਾਈ ਲੈ ਲੈਣੀ ਆ। ਲੰਬਾਈ ਦੇ ਵਿੱਚ ਜੇ ਤਾਂ ਤੁਸੀਂ ਤੁਹਾਡੇ ਪੂਰਾ ਮਹਿੰਗਾ ਸੂਟ ਆ, ਕੋਈ ਵਧੀਆ ਸੂਟ ਆ ਨਾ, ਫਿਰ ਤਾਂ ਜਿਵੇਂ ਆਪਾਂ ਤਿੰਨ ਇੰਚ ਪਲੱਸ ਕਰਨ ਨੂੰ ਕਹਿੰਦੀ ਹੁੰਦੀ ਆ ਨਾ ਮੈਂ ਇਹਦੇ 'ਚ ਹਿੱਪ ਦੇ ਵਿੱਚ, ਅਤੇ ਉਹ ਚੌੜਾਈ 'ਚ ਹਿੱਪ ਦੇ ਵਿੱਚ ਨਾ ਚਾਹੇ ਚਾਰ ਹੀ ਪਲੱਸ ਕਰ ਲਓ, ਉਹਦੇ ਵਿੱਚ ਚਾਕ ਜ਼ਿਆਦਾ ਮੁੜ ਜਾਂਦੇ ਨੇ ਅਤੇ ਉਹ ਫਿਰ ਕਈ ਵਾਰੀ ਖੁੱਲ੍ਹਾ ਖਾਲਾ ਵੀ ਕਰਨਾ ਪਵੇ, ਅੰਦਰ ਕੱਪੜਾ ਜ਼ਰੂਰੀ ਹੁੰਦਾ ਵਾ ਮਹਿੰਗੇ ਸੂਟ ਦੇ ਵਿੱਚ। ਇਸ ਲਈ ਆਪਾਂ ਨੇ ਹਿੱਪ 'ਚ ਚਾਰ ਇੰਚ ਪਲੱਸ ਕਰਕੇ ਆਪਾਂ ਫੋਲਡ ਕਰਕੇ ਰੱਖਦੇ ਹਾਂ ਨਾ, ਜਦੋਂ ਤੀਰਾ ਲਾ ਲੈਂਦੇ ਹਾਂ, ਫਿਰ ਆਪਾਂ ਮੋਢਾ ਇਹ ਤੀਰੇ ਤੋਂ ਇੱਕ ਇੰਚ ਜ਼ਿਆਦਾ ਮੋਢਾ ਲਾ ਕੇ ਫਿਰ ਆਪਾਂ ਜਿਹਦੇ ਆਹ ਕਾਟ ਪਾਉਣੀ ਹੁੰਦੀ ਆ ਆਹ ਵਾਲੀ ਹੈ ਨਾ, ਇਹ ਇਹ ਪੂਰੀ ਆਪਾਂ ਧਿਆਨ ਨਾਲ ਪਾਉਣੀ ਹੁੰਦੀ ਆ। ਫਿਰ ਇਹ ਜੇ ਜ਼ਿਆਦਾ ਪੈ ਜਾਵੇ ਫਿਰ ਵੀ ਫਿਟਿੰਗ ਨਹੀਂ ਆਉਂਦੀ, ਅਤੇ ਜੇ ਘੱਟ ਪੈ ਗਈ ਤਾਂ ਫਿਰ ਇਹ ਆਪਣਾ ਇੱਥੋਂ ਖਿੱਚ ਪੈਣ ਲੱਗ ਜਾਣੀ ਆਹ ਚੀਜ਼ ਦੀ, ਠੀਕ ਆ। ਅਤੇ ਛਾਤੀ ਕਈਆਂ ਦੇ ਨਾ ਸ ਛਾਤੀ ਭਾਰੀ ਹੁੰਦੀ ਆ, ਆਹ ਚੀਜ਼ ਇੱਥੋਂ ਘੱਟ ਹੁੰਦੀ ਆ, ਠੀਕ ਆ। ਉੱਪਰੋਂ ਪਤਲੇ ਜਿਹੇ ਹੁੰਦੇ ਨੇ ਅਤੇ ਕਈ ਵਾਰ ਇਕੱਲੀ ਛਾਤੀ ਭਾਰੀ ਹੁੰਦੀ ਆ, ਅਤੇ ਉਹ ਆਪਾਂ ਕਈ ਕਈ ਵਾਰੀ ਛਾਤੀ ਦੇ ਹਿਸਾਬ ਦੇ ਨਾਲ ਆਪਾਂ ਤੀਰਾ ਮੋਢਾ ਲਾ ਲਈਏ ਅਤੇ ਫਿਰ ਉਹ ਇੱਥੋਂ ਕਈ ਵਾਰੀ ਖਿੱਚ ਪੈਣ ਲੱਗ ਜਾਂਦੀ ਆ, ਘੱਟ ਰਹਿ ਜਾਂਦਾ, ਠੀਕ ਆ। ਅਤੇ ਇਹ ਆਪਾਂ ਚਾਹੇ ਤਾਂ ਜੇ ਤਾਂ ਆਪਾਂ ਬੋਡੀ ਮੇਜ਼ਰਮੈਂਟ ਲੈ ਰਹੇ ਹਾਂ ਤਾਂ ਵੀ ਆਹ ਚੀਜ਼ ਇੱਥੋਂ ਜ਼ਰੂਰ ਆਹ ਚੀਜ਼ ਮਿਣਨੀ ਆ ਵੀ ਇੱਧਰੋਂ ਤਾਂ ਤੀਰਾ ਮਿਣ ਲੈਣਾ ਆਪਾਂ ਬੋਡੀ ਮੇਜ਼ਰਮੈਂਟ 'ਤੇ ਵੀ, ਇਹਦੀ ਵੀ ਵੀਡੀਓ ਮੈਂ ਬਣਾਉਂਗੀ ਜ਼ਰੂਰ। ਅਤੇ ਜੇ ਆਪਾਂ ਹੁਣ ਕਮੀਜ਼ ਤੋਂ ਨਾਪ ਲੈਂਦੇ ਹਾਂ, ਪਹਿਲਾਂ ਕਮੀਜ਼ ਦਾ ਇੱਦਾਂ ਆਪਾਂ ਤੀਰੇ ਦਾ ਨਾਪ ਲੈ ਲੈਣਾ ਵੀ ਤੀਰਾ ਕਿੰਨਾ ਨਾ, ਇੱਦਾਂ ਰੱਖ ਕੇ ਬਿਲਕੁਲ ਇੱਦਾਂ ਸੈੱਟ ਰੱਖ ਕੇ ਅਤੇ ਫਿਰ ਆਪਾਂ ਤੀਰੇ ਦਾ ਨਾਪ ਲੈ ਲੈਣਾ ਅਤੇ ਆਹ ਨਾਪ ਜ਼ਰੂਰ ਲੈਣਾ ਹਮੇਸ਼ਾ। ਫਿਰ ਤੁਹਾਨੂੰ ਇਹ ਕਾਟ ਪਾਉਣ ਤੋਂ, ਜੇ ਤੁਸੀਂ ਕਮੀਜ਼ ਤੋਂ ਵੀ ਨਾਪ ਲੈ ਕੇ ਤੁਸੀਂ kmeez cutting ਕਰ ਰਹੇ ਹੋ ਨਾ, ਅਤੇ ਕਾਟ ਪਾਉਣ ਵੇਲੇ ਆਹ ਚੀਜ਼ ਇੱਥੋਂ ਜਿਹੜੀ ਆਹ ਪਲੇਟ ਹੁੰਦੀ ਹੈ ਨਾ, ਆਹ ਵਾਲੀ ਛੋਟੀਆਂ ਆਰਮ ਹੋਲ ਵਾਲੀਆਂ ਪਲੇਟਾਂ ਹੁੰਦੀਆਂ ਨੇ, ਇੱਥੋਂ ਰੱਖ ਕੇ ਬਿਲਕੁਲ ਸੈੱਟ ਰੱਖ ਕੇ ਸਿੱਧਾ ਅਤੇ ਆਹ ਵਾਲੀ ਪਲੇਟ ਤੱਕ, ਇੱਧਰਲੀ ਆਰਮ ਹੋਲ ਦੀ ਪਲੇਟ ਤੱਕ, ਠੀਕ ਆ, ਆਹ ਵਾਲੀ ਤੱਕ, ਇੱਥੇ ਤੱਕ ਆਹ ਵਾਲੀ ਚੀਜ਼ ਜ਼ਰੂਰ ਮਿਣ ਲੈਣੀ ਹੈ ਜਿੰਨੀ ਵੀ ਹੈਗੀ ਆ। ਬਸ ਇਹਦੇ ਹਿਸਾਬ ਦੇ ਨਾਲ ਜਦੋਂ ਆਪਾਂ ਜਦੋਂ ਫੋਲਡ ਕਰਿਆ ਹੋਊਗਾ ਨਾ, ਹੁਣ ਜਿਵੇਂ ਸਾਢੇ ਤੇਰ੍ਹਾਂ ਵਾ, ਇਹ ਸਾਢੇ ਤੇਰ੍ਹਾਂ ਜਦੋਂ ਆਪਣਾ ਕੱਪੜਾ ਫੋਲਡ ਕਰਿਆ ਹੋਊਗਾ, ਉੱਥੇ ਆਪਣੀ ਇਹ ਪੌਣੇ ਕੁ ਸੱਤ ਇੰਚ ਇੱਦਾਂ ਇੱਦਾਂ ਫੋਲਡ ਕਰਿਆ, ਪੌਣੇ ਕੁ ਸੱਤ ਇੰਚ ਆਪਣੀ ਇੱਥੋਂ ਇੱਦਾਂ ਫੋਲਡ ਤੋਂ ਇੱਥੇ ਤੱਕ ਪੌਣੇ ਕੁ ਸੱਤ ਆਪਣੀ ਫਰੰਟ ਦੀ ਕਾਟ ਆਉਣੀ ਚਾਹੀਦੀ ਆ ਅਤੇ ਅੱਧਾ ਕੁ ਇੰਚ ਅੱਗੇ ਸਿਲਾਈ ਦਾ ਜਿਹੜਾ ਆਪਣਾ ਅੰਦਰ ਵਿੱਚ ਆਊਗਾ ਮੋਢੇ ਦੇ, ਉਹ ਸਿਲਾਈ ਦਾ ਰੱਖ ਕੇ ਉੱਥੋਂ ਆਪਾਂ ਕਟਿੰਗ ਕਰ ਦੇਣੀ ਆ, ਠੀਕ ਆ। ਅਤੇ ਇਹਦੇ ਨਾਲ ਤੁਸੀਂ ਬਿਲਕੁਲ ਬੇਫਿਕਰ ਹੋ ਕੇ ਆਪਦੀ ਕਟਿੰਗ ਕਰ ਸਕਦੇ ਹੋ। ਕੋਈ ਇੱਥੋਂ ਫਿਰ ਤੁਹਾਨੂੰ ਕਾਟ ਪਾਉਣ ਦਾ ਇੱਦਾਂ ਨਹੀਂ ਰਹੂਗਾ ਵੀ ਕਿੰਨੀ ਪਾਈਏ, ਘੱਟ ਨਾ ਰਹਿ ਜੇ, ਵੱਧ ਨਾ ਰਹਿ ਜੇ। ਆਹ ਚੀਜ਼ ਦਾ ਨਾਪ ਤੁਸੀਂ ਜ਼ਰੂਰ ਲੈ ਲੈਣਾ ਵਾ, ਠੀਕ ਆ। ਤੁਸੀਂ ਫਿਰ ਕਿਸੇ ਵੀ ਨਾਪ ਦਾ, ਚਾਹੇ ਭਾਰੀ ਹੋਵੇ ਚਾਹੇ ਪਤਲਾ ਜਿਹਾ ਨਾਪ ਹੋਵੇ, ਅਤੇ ਇਹ ਆਹ ਚੀਜ਼ ਦਾ ਨਾਪ ਲੈ ਕੇ ਤੁਸੀਂ ਕਾਟ ਪਾ ਦੇਣੀ ਆ, ਬੇਫਿਕਰ ਹੋ ਕੇ ਤੁਸੀਂ ਕਟਿੰਗ ਕਰ ਸਕਦੇ ਹੋ। ਅਤੇ ਇਹ ਵਾਲੀ ਜਦੋਂ ਇਹਦੀ ਕਾਟ ਜਿੰਨੀ ਪਾਉਂਗੇ, ਉਹ ਅਗਲੀ ਬੈਕ ਵਾਲੀ ਤਾਂ ਇੱਕ ਇੰਚ ਆਪਣੀ ਵੱਧ ਹੁੰਦੀ ਹੀ ਹੁੰਦੀ ਹੈ ਨਾ, ਅਤੇ ਉਹ ਇੱਕ ਇੰਚ ਜ਼ਿਆਦਾ ਹੁੰਦੀ ਆ। ਅਤੇ ਇਸ ਲਈ ਫਿਰ ਆਪਣਾ ਇੱਕ ਇੰਚ ਬੈਕ ਦਾ ਇੱਧਰੋਂ ਅਤੇ ਇੱਕ ਇੰਚ ਇੱਧਰੋਂ ਪਿੱਛਿਓਂ, ਦੋ ਇੰਚ ਪਿੱਛਿਓਂ ਵੱਧ ਜਾਂਦਾ ਹੁੰਦਾ, ਅਤੇ ਆਹ ਵਾਲਾ ਆਪਣਾ ਦੋ ਇੰਚ, ਇੱਕ ਇੱਕ ਇੰਚ ਦੀ ਕਾਟ ਫਰੰਟ ਦੀ ਪਾਈ ਹੁੰਦੀ ਆ, ਇਹ ਇੱਕ ਇੱਕ ਇੰਚ ਮੂਹਰਲਾ ਫਰੰਟ ਦਾ ਘੱਟ ਹੁੰਦਾ, ਦੋ ਇੰਚ ਬੈਕ ਦਾ ਜ਼ਿਆਦਾ ਹੁੰਦਾ ਆਹ ਵਾਲੀ ਚੀਜ਼ ਦਾ, ਠੀਕ ਆ। ਅਤੇ ਇਹ ਇਸ ਗੱਲ 'ਤੇ ਜ਼ਰੂਰ ਧਿਆਨ ਦੇਣਾ, ਆਹ ਵਾਲੀ ਚੀਜ਼ ਦਾ ਨਾਪ ਜ਼ਰੂਰ ਲੈਣਾ। ਅਤੇ ਮੈਂ ਹੁਣ ਨਾ ਜਲਦੀ ਜਲਦੀ ਕਮੀਜ਼ ਦੀ, ਲੋਨ ਵਾਲੇ ਕਮੀਜ਼ ਦੀ ਵੀ ਕਟਿੰਗ ਕਰੂੰਗੀ, ਅਤੇ ਮੈਂ ਕਮੀਜ਼ ਦੀ ਕਟਿੰਗ ਦੀ ਹੁਣ ਵੀ ਵੀਡੀਓ ਜ਼ਰੂਰ ਪਾਊਂਗੀ। ਅਤੇ ਹਾਂਜੀ, ਇਹ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ, ਅਤੇ ਕਿੱਦਾਂ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਧੰਨਵਾਦ ਜੀ।